ਅੱਜ ਗਿਆਰਾਂ ਨਵੰਬਰ ਹੈ, ਤਰਨ ਤਾਰਨ ਦੀਆਂ ਜਿਮਨੀ ਚੋਣਾਂ ਨੇ, ਤੁਹਾਨੂੰ ਸਭ ਨੂੰ ਪਤਾ ਹੈ ਤੇ ਇਸ ਦੇ ਚੱਲਦਿਆਂ ਨੀਟੂ ਸ਼ਟਰਾਂ ਵਾਲਾ ਪੂਰੀ ਫਾਰਮ 'ਚ ਹੈ। ਨੀਟੂ ਸ਼ਟਰਾਂ ਵਾਲੇ ਦਾ ਕਹਿਣਾ ਕਿ ਜਾਂ ਤਾਂ ਮੈਂ ਜਿੱਤਾਂਗਾ ਜਾਂ ਤਾਂ ਭਾਈ ਅੰਮ੍ਰਿਤਪਾਲ ਜੀ ਜਿੱਤਣਗੇ, ਬਾਕੀ ਕੋਈ ਨਹੀਂ ਜਿੱਤੂਗਾ। ਤੁਸੀਂ ਵੀ ਵੇਖੋ ਇੱਕ ਵਾਰ ਪੂਰੀ ਵੀਡੀਓ।
ਆ ਵੇਖੋ ਜੀ, ਪਛਾਣੋ ਬੰਦਾ ਕੌਣ ਆਏ। ਸਰਕਾਰੀ ਤੰਤਰ ਦੇ ਖਿਲਾਫ, ਸਰਕਾਰ ਦੀਆਂ ਮਾੜੀ ਨੀਤੀਆਂ ਦੇ ਖਿਲਾਫ ਡਟਿਆ ਵਾ।
ਸਮਰਥਨ ਦੇ ਰਹੇ ਸਮਰਥਨ ਤੁਹਾਨੂੰ ਹੀ ਆ, ਮੈਂ ਮੈਂ ਕਦੋਂ ਮੁੱਕਰਿਆ? ਮੈਂ ਤੇ ਸ਼ੁਰੂ ਤੋਂ ਬਾਅਦ ਭਰੀ ਸੋਦੇ ਕਿਹਾ ਤਾਂ ਸਮਰਥਨ ਸਾਡੇ ਕਿਹੜਾ, ਬਸ ਦੋ ਹੀ ਬੰਦੇ ਜਿੱਤਣੇ ਆ, ਭਾਈ ਅੰਮ੍ਰਿਤਪਾਲ ਦੀ ਟੀਮ ਜਿੱਤੂ ਜਾਂ ਮੈਂ ਜਿੱਤੂ। ਦੂਜੇ ਨੰਬਰ ਤੇ ਮੈਂ, ਪਹਿਲੇ ਨੰਬਰ ਤੇ।
ਆ ਕੀਤੀ ਗੱਲ।
ਬੱਲੇ ਬੱਲੇ ਬੱਲੇ।
ਭਾਈ ਅੰਮ੍ਰਿਤਪਾਲ ਦੀ ਪਹਿਲੀ ਟੀਮ ਜਿੱਤੂਗੀ ਜਾਂ ਮੈਂ ਜਿੱਤੂਗਾ, ਬਸ ਦੂਜੇ ਨੰਬਰ ਤੇ।
ਚੱਲ ਪਾਣੀ ਛਕਾਈ, ਆ ਜਾਓ। ਦਫ਼ਤਰ ਕਿੱਥੇ ਦਫ਼ਤਰ?
ਦਫ਼ਤਰ ਕਚਹਿਰੀਆਂ ਲੱਗੇ ਬਾਬਾ ਜੀ।
ਅੱਛਾ ਅੱਛਾ।
ਸਾਨੂੰ ਜਗ੍ਹਾ ਨਹੀਂ ਮਿਲੀ ਇੱਥੇ, ਬਹੁਤ ਮਹਿੰਗੀ ਜਗ੍ਹਾ ਸੀ।
ਵਾਧੂ ਦੱਸ ਕਿੱਥੇ ਜਗ੍ਹਾ ਲੈਣੀ ਹੈ? ਜਿਹੜੀ ਜਗ੍ਹਾ ਲੈਣੀ ਮੰਨ ਲਈਏ, ਕਿਹੜੀ ਗੱਲ ਕਰ ਤੂੰ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਰਾਓ, ਅੱਜ ਆਪਾਂ ਗਿੱਲਾਂ ਪਹੁੰਚੇ ਹਾਂ ਜਿੰਦ ਵੀਰ ਦੇ ਪਿੰਡ, ਤੇ ਅੱਜ ਵੀ ਇੱਥੇ ਜਿੱਦਾਂ ਵਧੀਆ ਵਧੀਆ ਕਲਾਕਾਰ ਜਿੱਥੇ ਆਏ, ਜਿੱਥੇ ਆਰਜੀ ਆਇਆ, ਉੱਥੇ ਪੰਮਾ ਦੁੱਗਲ ਵੀ ਆਉਣਾ ਨਾ ਫਿਲਮ ਸਟਾਰ,
ਸਾਡੇ ਫਿਲਮ ਸਟਾਰ ਵੀ ਆਏ ਨੇ, ਸਾਡੇ ਫਿਲਮ ਸਟਾਰ ਆਏ ਨੇ।
ਉਹ ਕੜਾਚ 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 ਜਿਹਨੂੰ ਕਹਿੰਦੇ ਆ, ਮਤਲਬ ਕਿ ਆਪਣੀ ਵੱਖਰੀ ਬਣਾਈ ਆ ਨਾ, ਖੁਦ ਬਣਾਈ ਆ ਜਿਨ੍ਹਾਂ ਨੇ।
ਪਿੱਛੇ ਲਈ ਵੀ। ਕੱਢ ਲਓ।
ਮਤਲਬ ਕਿ ਜੇ ਆਪਾਂ ਗੱਲ ਕਰੀਏ ਆ ਜਿਹੜੇ ਅਹ, ਇਲੈਕਸ਼ਨਾਂ ਲੁਕਸ਼ਨਾਂ ਦੀ, ਕਹਿੰਦਾ ਜਿੱਤਣਾ ਹਾਰਨਾ ਤੇ ਉਹਦੇ ਹੱਥ ਆ, ਪਰ ਜਿੱਥੇ ਖੜ ਜਾਂਦਾ ਚੀਕਾਂ ਕਢਾਈ ਤੁਰਿਆ ਆਉਂਦਾ।
ਜੀ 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 ਹਾਂ ਬਾਈ ਨੇ ਬਾਈ ਦੇਖੋ, ਚਲੋ ਇਲੈਕਸ਼ਨ ਜਿੱਤੇ ਜਾਂ ਨਾ ਹਾਰੇ ਕੋਈ ਟੈਨਸ਼ਨ ਨਹੀਂ, ਪਰ ਇਹਨੇ ਦਿਲ ਜਿੱਤ ਲਏ ਬਾਈ ਨੀਟੂ ਸ਼ਟਰਾਂ ਵਾਲੇ।
ਤੇ ਦਿਲ ਜਿੱਤ ਲਿਆ, ਇਹ ਗੱਲ ਪੱਕੀ ਆ।
ਐਤਕੀ ਅਸੀਂ ਸਾਰਿਆਂ ਨੇ ਵੋਟ ਪਾਉਣੀ ਹੈ। ਮੈਨੂੰ ਸਹੁੰ ਲੱਗੇ ਨੀਟੂ ਭਾਜੀ ਦੀ ਸਹੁੰ ਲੱਗੇ, ਥਾਂ ਹੀ ਮਰ ਜਾਏ ਜੇ ਮੈਂ ਨਾ ਵੋਟ ਪਾਵਾਂ ਭਾਜੀ।
ਮੈਂ ਕਿਹਾ ਆਪਾਂ ਉੱਥੇ ਪਿੰਡ ਜਾ ਕੇ ਵੀ ਸਪੋਰਟ ਕਰਾਂਗੇ ਖਡੂਰ ਸਾਹਿਬ, ਖਡੂਰ ਸਾਹਿਬ ਜਾ ਕੇ।
ਨੀਟੂ ਭਾਜੀ, ਨੀਟੂ
ਕੋਈ ਨਹੀਂ ਰੋਜਰ ਵੀਰ ਸਮਝ ਲਈ ਇੱਕ ਦਿਨ ਇੱਥੇ ਲਾ
ਬਾਬੇ ਉਹ ਚੱਲ ਜਾ, ਗੱਲ ਉਹ ਕਰਿਓ ਜਿਹੜੀ ਕਰ ਸਕਦੇ।
ਜਿਹੜੇ ਸ਼ੇਰ ਸ਼ੂਰ ਚਾਰ ਵੱਜਣਗੇ ਨਾ, ਉਹ ਰੋਜਰ ਕੋ ਇੱਧਰ ਲਵਾ ਦਨੇ ਆ ਇੱਕ ਦਿਨ ਵਾਸਤੇ ਅਸੀਂ ਚੱਲ।
ਰੋਚਰ ਰੋਚਰ ਕੋ ਨਹੀਂ, ਬਾਬੇ ਆਪ ਲਾਣਗੇ, ਬਾਬੇ ਆਪ ਜਾਣਗੇ। ਬਾਬਿਆਂ ਦੇ ਹੁੰਦੇ ਮੇਰੀ ਕੀ ਲੋੜ ਹੈ ਯਾਰ,
ਮੇਰੀ ਗੱਲ ਸੁਣ, ਮੈਨੂੰ ਮੈਨੂੰ ਰੋਜਰ ਸ਼ੇਰ ਸ਼ੂਰ ਮਾਰਦਾ ਕੋਈ ਨਹੀਂ।
ਬਾਬਿਆਂ ਦੇ ਹੁੰਦੇ ਆ। ਮੇਰੇ ਭਰਾਵੋ, ਬਾਬਾ ਜੀ ਖੁਦ, ਬਾਬਾ ਜੀ ਖੁਦ ਜਿਹੜੇ ਨੇ ਨੀਟੂ ਭਾਜੀ ਦੇ ਨਾਲ ਇਹਨਾਂ ਨੇ ਜ਼ੁਬਾਨ ਕੀਤੀ ਅੱਜ
ਮੈਂ ਸਾਰੇ ਹਮ ਵੀ ਕੇ ਲੈ ਲਾ ਮੇਰੇ ਨਾਲ ਦੇ।
ਚੱਲਣਾ।
ਤੁਹਾਡੇ ਸਾਰਿਆਂ ਨਾਲ, ਨੀਟੂ ਭਾਜੀ ਦੇ ਨਾਲ ਮੂਹਰੇ ਮੂਹਰੇ।
ਕੋਈ ਨਹੀਂ।
ਜੇ ਅਗਰ ਭਾਜੀ ਪਿੱਛੇ ਰਿਕਸ਼ੇ ਤੇ ਬੈਠਾ ਹੋਊ, ਭਾਜੀ ਬਾਬਾ ਜੀ ਸਾਰਥੀ ਬਣ ਕੇ, ਜਿੱਦਾਂ ਭਗਵਾਨ ਕ੍ਰਿਸ਼ਨ ਸਾਰਥੀ ਬਣੇ ਸਨ ਅਰਜਨ ਦੇ, ਉਦਾਂ ਸਾਰਥੀ ਬਣ ਕੇ।
ਪਰ ਇੱਕ ਇੱਕ ਮੇਰੀ ਵੀ ਸ਼ਰਤ ਆ, ਮੇਰੀ ਗੱਲ ਸੁਣਨਾ, ਨਾਲ ਤੈਨੂੰ ਰੱਖਣਾ।
ਹਾਂਜੀ, ਬਾ ਕੱਟ ਕਰਦੇ ਹੁਣ।
ਦੂਜੀ ਸ਼ਰਤ ਇਹ ਆ, ਦੂਜੀ ਸ਼ਰਤ ਇਹ ਆ ਕਿ ਵੀਰ ਦੀ ਸਪੋਰਟ ਕਰਨ ਵਾਸਤੇ ਖਡੂਰ ਸਾਹਿਬ ਆਵਾਂਗੇ, ਤੇ ਇਹਨੂੰ ਇਹ ਗੱਲ ਕਹਿਤੀ ਨੀਟੂ ਨੂੰ ਵੀ ਮਿੱਤਰਾ ਗੱਲ ਹੈ ਇਦਾਂ ਕਿੱਦਾਂ ਗੱਲ ਵੀ ਜਿੱਦਣ ਸਾਨੂੰ ਸੱਦਣਾ ਉਦਣ ਸਿਰ ਦੇ ਉੱਤੇ ਤੂੰ ਪੱਗ ਬੰਨਣੀ ਆ, ਠੀਕ ਆ?
ਠੀਕ ਹੈ ਜੀ,
ਮੁੱਛਾਂ ਮੱਛਾਂ ਨਾਲ ਐ ਰਗੜਦੀ ਭਾਵੇਂ, ਕੋਈ ਚੱਕਰ ਨਹੀਂ ਆ, ਤੇਰੀ ਆਪਣੀ ਮਰਜ਼ੀ ਭਰਾਵਾ, ਕਿਉਂਕਿ ਬਦੋ ਬਦੀ ਦਾ ਕੋਈ ਰਿਸ਼ਤਾ ਨਹੀਂ ਹੁੰਦਾ, ਪਿਆਰ ਦੇ ਸੌਦੇ ਹੁੰਦੇ ਆ, ਜਦੋਂ ਆਪੇ ਬਾਬੇ ਨੇ ਕਿਰਪਾ ਕੀਤੀ ਆ ਜਾਣਾ ਤੂੰ, ਠੀਕ ਆ ਨਾ?
ਠੀਕ ਠੀਕ ਹੈ ਜੀ। ਸਹੀ ਹੈ, ਸਹੀ ਹੈ।
ਤੇ ਪਰ ਜਿੱਦਣ ਅਸੀਂ ਜਾਣਾ ਤੇਰੇ ਨਾਲ, ਉਦਣ ਕਮ ਸੇ ਕਮ ਜਿਹੜੇ ਬੰਦੇ ਨਾਲ ਲਿਆਉਣੇ ਉਹਨਾਂ ਨੂੰ ਕਹਿਣਾ ਸਿਰਾਂ ਤੇ ਪਰਨੇ ਬੰਨੀਏ, ਤੇ ਆਪਾਂ ਤੇਰੇ ਜਿੱਥੇ ਵੀ ਤੂੰ ਖੜਾ ਆਪਾਂ ਤੇਰੀ ਸਪੋਰਟ ਕਰਾਂਗੇ।
ਸਾਰਿਆਂ ਦੇ ਪਰਨੇ ਸਿਰੇ ਹੋਣ ਤਾਂ ਕੋਈ
ਇਧਰੋਂ ਮੈਂ ਪ੍ਰਧਾਨ ਜੀ ਉਹਨਾਂ ਨੂੰ ਵੀ ਕਹਿ ਦੇਣ ਲੱਗਾ ਵਾਂ, ਤਿੰਨ ਚਾਰ ਗੱਡੀਆਂ ਭਰ ਕੇ ਇਧਰੋਂ ਜਾਣਗੀਆਂ, ਠੀਕ ਆ ਜੀ? ਇਹ ਤੁਹਾਡੀ ਜ਼ਿੰਮੇਵਾਰੀ ਆ। ਹਾਂਜੀ, ਤੇਲ ਤੁਸੀਂ ਪੱਲਿਓਂ ਪਾਉਣਾ, ਨਹੀਂ ਨਹੀਂ ਪਾਉਣਾ, ਠੀਕ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਚਲੋ, ਚੜ੍ਹਦੀ ਕਲਾ।
ਉਹ ਬਣਾਈਏ ਮਹਾਰਾਜ। ਓਕੇ ਰਬੜ ਹੋ ਗਈ।
ਬਣਾਵਾਂ ਇੱਕ ਬਾਈਕ ਦਊਂਗੇ ਬਣੀ ਜੀ। ਅੱਗਾ ਨੀਟੂ ਸ਼ਟਰਾਂ ਵਾਲੇ ਨੇ ਮੋਟਰਸਾਈਕਲ ਤਿਆਰ ਕਰ ਲਿਆ ਜੀ, ਹੁਣ ਤਿਆਰੀ ਕਰ ਰਹੇ ਆ। ਠੀਕ ਆ, ਲਿਆਓ ਭਾਈ ਫੋਨ ਦੀ।
ਉਹ ਚਲੋ।